ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਗੱਲ ਕਰਦੇ ਹਾਂ ਬਠਿੰਡਾ ਜ਼ਿਲ੍ਹੇ ਦੇ ਪਿੰਡ ਕੋਟ ਸ਼ਮੀਰ ਦੀ। ਕੋਟ ਸ਼ਮੀਰ ਦੇ ਵਿੱਚ ਚੋਰਨੀਆਂ ਨੂੰ ਫੜਿਆ ਗਿਆ ਹੈ। ਕੀ ਸਮਾਨ ਚੋਰੀ ਕੀਤਾ ਹੈ, ਕੌਣ ਹਨ ਇਹ ਜਨਾਨੀਆਂ, ਕਰਦੇ ਹਾਂ ਗੱਲਬਾਤ ਅੱਗੇ ਵੀਡੀਓ ਦੇ ਵਿੱਚ। ਤੁਹਾਨੂੰ ਪੂਰਾ ਵੀਡੀਓ ਵੀ ਦਿਖਾਉਂਦੇ ਹਾਂ ਕੀ ਕਾਰਵਾਈ ਕੀਤੀ ਗਈ ਇਹਨਾਂ ਦੇ ਉੱਤੇ। ਤੁਸੀਂ ਕਰ ਲਓ ਚੈਨਲ ਨੂੰ ਸਬਸਕ੍ਰਾਈਬ ਪੰਜਾਬ ਤੇ ਦੇਸ਼ ਦੁਨੀਆ ਦੀ ਖਬਰ ਨੂੰ ਦੇਖਣ ਦੇ ਲਈ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਪਿੰਡ ਕੋਟ ਸ਼ਮੀਰ ਦੇ ਵਿੱਚ 5-7 ਚੋਰਨੀਆਂ ਨੂੰ ਫੜਿਆ ਗਿਆ ਹੈ। ਇਹ ਉਹ ਜਨਾਨੀਆਂ ਹਨ ਜਿਵੇਂ ਕਿ ਪੰਜਾਬ ਦੇ ਵਿੱਚ ਆਪਾਂ ਦੇਖਿਆ ਹੀ ਆ, ਆਮ ਕਾਗਜ਼ ਚੁਗਣ ਵਾਲੀਆਂ ਔਰਤਾਂ ਫਿਰਦੀਆਂ ਨੇ, ਕਬਾੜ ਚੁਗਣ ਵਾਲੀਆਂ ਔਰਤਾਂ ਫਿਰਦੀਆਂ ਨੇ ਪਿੰਡਾਂ ਦੇ ਵਿੱਚ। ਇਹਨਾਂ ਨੇ ਪਿੰਡ ਦੇ ਵਿੱਚੋਂ ਹੀ ਕਿਸੇ ਦੇ ਖੇਤ ਜਾਂ ਫਿਰ ਘਰੋਂ ਜਨਰੇਟਰ ਦਾ ਸਿਰ ਚੱਕ ਲਿਆ ਤੇ ਆਪਣੀ ਝੋਲੀ ਦੇ ਵਿੱਚ ਪਾ ਲਿਆ ਤੇ ਇਹਨਾਂ ਨੂੰ ਕੋਈ ਬੰਦਾ ਦੇਖ ਰਿਹਾ ਸੀ, ਜਿਸ ਦੇ ਕਾਰਨ ਇਹ ਮੌਕੇ ਤੇ ਹੀ ਫੜੀਆਂ ਗਈਆਂ। ਪਰ ਜਦੋਂ ਇਹਨਾਂ ਨੂੰ ਫੜ ਲਿਆ ਗਿਆ ਤੇ ਇਹਨਾਂ ਨੇ ਮੰਨਣ ਦੀ ਬਜਾਏ ਉਹਨਾਂ ਤੇ ਹੀ ਇਲਜ਼ਾਮ ਲਗਾਉਣੇ ਸ਼ੁਰੂ ਕਰ ਦਿੱਤੇ, ਜਿਵੇਂ ਕਿ ਸਾਡੇ ਲੀੜੇ ਪਾੜੇ ਆ, ਸਾਨੂੰ ਛੇੜਦੇ ਸਨ, ਐਦਾਂ ਦੀਆਂ ਗੱਲਾਂ ਕਰਨ ਲੱਗੀਆਂ। ਪਰ ਬਾਅਦ ਦੇ ਵਿੱਚ ਜਦੋਂ ਇਹਨਾਂ ਤੋਂ ਸਖਤ ਕਾਰਵਾਈ ਦੇ ਨਾਲ ਪੁੱਛਿਆ ਗਿਆ ਤਾਂ ਆਪਣੇ ਆਪ ਇਹ ਮੰਨ ਗਈਆਂ। ਦੇਖੋ ਤੁਸੀਂ ਪੂਰਾ ਇਹ ਵੀਡੀਓ ਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ। ਐਦਾਂ ਦੀਆਂ ਜਨਾਨੀਆਂ ਤੋਂ ਸਤਰਕ ਰਿਹਾ ਕਰੋ, ਪਿੰਡਾਂ ਦੇ ਵਿੱਚ ਆਉਂਦੀਆਂ ਨੇ ਪਰ ਇਹ ਨੁਕਸਾਨ ਕਰਕੇ ਹੀ ਜਾਂਦੀਆਂ ਨੇ। ਪਹਿਲਾਂ ਵੀ ਕਾਫੀ ਵੀਡੀਓ ਇਹਨਾਂ ਦੀਆਂ ਸੋਸ਼ਲ ਮੀਡੀਆ ਤੇ ਆਈਆਂ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਕੋਟ ਸ਼ਮੀਰ ਮਾਨਸਾ ਰੋਡ ਤੇ ਆਪਣਾ ਸਿਆਨ ਸਿਟੀ ਕੋਲੇ, ਸਕੂਲ ਦੇ ਕੋਲੇ ਸਾਹਮਣੇ ਆਹ ਜਨਰੇਟਰ ਹੈ ਭਾਈ। ਬੁੜੀਆਂ ਫੜੀਆਂ ਚਾਰ, ਚੱਕੀ ਆਉਂਦੀਆਂ ਸੀਗੀਆਂ, ਪਛਾਣੋ, ਵੇਖੋ, ਆ ਬੁੜੀਆਂ ਦਿਖਾ ਦਿੰਦੇ ਆ ਤੁਹਾਨੂੰ। ਆ ਆਪਣੇ ਪਿੰਡ ਦੀ ਸੰਗਤ ਖੜੀ ਹੈ ਸਾਰੀ। ਆਹ ਬੁੜੀਆਂ ਖੜੀਆਂ ਜਿਹੜੀਆਂ ਉੱਥੋਂ ਲਿਆਈਆਂ ਚੱਕ ਕੇ, ਇੱਕ ਤਾਂ ਸੀਗੀ, ਠੀਕ ਹੈ। ਤੇ ਆਹ ਬੁੜੀਆਂ ਭਾਈ ਚਾਰ, ਆਹ ਕੁੜੀ ਨੇ ਲੀੜੇ ਪਾੜ ਲਏ ਨਾਲੇ ਤਾਂ, ਤੇ ਕਹਿੰਦੀਆਂ ਵੀ ਅਸੀਂ ਇਲਜ਼ਾਮ ਲਾਵਾਂਗੀਆਂ, ਠੀਕ ਹੈ। ਤੇ ਇੱਥੇ ਦਿਖਾਇਆ ਆਪਣੀ ਪੰਚਾਇਤ ਨੂੰ, ਗਵਾਹ ਹੈ ਕੋਲੇ ਆ ਇੰਨੇ ਬੰਦੇ। ਇਹ ਮੈਂ ਗੁਰਸਿੱਖ ਬੰਦਾ ਹੀ ਤਾਂ ਕਰਕੇ ਬਚਤ ਰਹੇਗੀ, ਜੇ ਕੋਈ ਮੁੰਡਾ ਖੁੰਡਾ ਹੋ ਜਾ ਹੁੰਦਾ। ਇਹਨਾਂ ਨੇ ਪਹਿਲਾਂ ਰੋਹ ਮਾਰਿਆ, ਕਹਿੰਦੀਆਂ ਭਾਈ ਤੂੰ ਕੀ ਲੈਣਾ, ਦੱਸ ਕਿਵੇਂ ਆ। ਜਦੋਂ ਮੈਂ ਟਾਂਗ ਕੱਢ ਲਈ ਥੱਲੇ, ਉਸ ਤੋਂ ਬਾਅਦ ਇਹਨਾਂ ਨੇ ਆਖਿਆ ਤੇ ਆ ਹੁਣ ਮੁੱਕਰੀ ਜਾਂਦੀਆਂ ਬੈਠੀਆਂ। ਫਿਰ ਬੱਸ ਤੇ ਚੜ੍ਹਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ, ਫਿਰ ਰੋਕੀਆਂ ਇਹ। ਪੰਚਾਇਤ ਖੜੀ ਤੋਂ, ਇੰਨੀ ਪੰਚਾਇਤ ਖੜੀ ਤੋਂ ਇਲਜ਼ਾਮ ਲਾਈ ਜਾਂਦੀ ਹੈ, ਕਹਿੰਦੀ ਸਰਦਾਰ ਨੇ ਸ਼ਰਟ ਪਾੜਤੀ। ਆ ਇੰਨੀ ਪਬਲਿਕ ਖੜੀ ਆ ਬਈ, ਇੰਨੀ ਪਬਲਿਕ ਦੇ ਸਾਹਮਣੇ ਸਰਦਾਰਾਂ ਨੇ ਤਾਂ ਤੁਹਾਡੀਆਂ ਇੱਜ਼ਤਾਂ ਬਚਾਈਆਂ। ਇੱਧਰ ਚੱਕੀ, ਅਸੀਂ ਤਾਂ ਬਚਾਇਆ ਤੁਹਾਨੂੰ ਹੈ। ਹਾਂ ਨਾ, ਤੂੰ ਕਹੀ ਨਾ ਲੀੜੇ ਪਾੜਤੇ ਸਰਦਾਰ ਨੇ। ਨਹੀਂ ਨਹੀਂ, ਤੂੰ ਐ ਕਿਵੇਂ ਕਹਿੰਦੇ ਸਰਦਾਰ ਨੇ ਲੀੜੇ ਪਾੜਤਾ? ਹਾਂ ਹਾਂ, ਆ ਸਾਰਾ ਪਿੰਡ ਖੜਾ ਸਾਡਾ ਕੋਟ ਵੀ, ਸਾਰੀ ਪੰਚਾਇਤ ਖੜੀ ਆ, ਸੁਣ ਲਓ ਭਾਈ, ਉਲਟ ਇਲਜ਼ਾਮ ਲਾਉਂਦੀਆਂ, ਅਖੇ ਲੀੜੇ ਪਾੜਤੇ ਹੈ। ਤੂੰ ਕਹੇ ਵੀ ਨਹੀਂ, ਇਹ ਗੱਲ ਕਹੇ ਵੀ ਨਹੀਂ ਪੜੇ। ਹਾਂ, ਉਹਨਾਂ ਨੇ ਕਰਿਆ ਪੰਚਾਇਤ ਵਾਲਿਆਂ ਨੇ।